ਮੈਨੂੰ ਕਿਸੇ ਦੇ ਮੁੰਡੇ ਦਾ ਫੋਨ ਆਇਆ, ਕਹਿੰਦਾ ਨਾ ਐਕਸੀਡੈਂਟ ਹੋਇਆ ਆ। ਤਾਂ ਮੈਂ ਫੋਨ ਕਰਕੇ ਦੇਖਿਆ ਤਾਂ ਫੋਨ ਕਰਕੇ ਪਤਾ ਲੱਗਾ ਕਿ ਤਿੰਨ ਮੁੰਡੇ ਆ। ਤਾਂ ਫੋਨ ਕਰਕੇ ਪੁੱਛਿਆ ਤਾਂ ਕਿਸੇ ਮੈਡਮ ਜਿਹਦਾ ਐਕਸੀਡੈਂਟ ਆ ਫੋਨ ਚੱਕਿਆ ਤਾਂ ਮੈਡਮ ਨੇ ਕਿਸੇ ਨੇ ਫੋਨ ਚੱਕੀ, ਮੈਂ ਗੱਲ ਕੀਤੀ, ਮੈਂ ਕਿਹਾ ਮੈਡਮ ਇੱਥੇ ਐਕਸੀਡੈਂਟ ਹੋਇਆ ਜੀ। ਕਹਿੰਦੇ ਹਾਂਜੀ ਫੋਨ ਸਾਡੇ ਕੋਲ ਪਿਆ ਆ। ਕਹਿੰਦਾ ਕੋਈ JCB ਵਾਲਾ ਮਾਰ ਕੇ ਚਲਾ ਗਿਆ, ਕੋਈ JCB ਵਾਲੀ ਦੀ ਗਲਤੀ ਆ।
ਸਰ, ਕਿੱਥੇ ਕੁ ਹੋਇਆ ਇਹ ਐਕਸੀਡੈਂਟ, ਕੁਛ ਪਤਾ ਚੱਲਿਆ?
ਜ ਜਗਜੀਤਪੁਰ ਹੋਇਆ।
ਅਤੇ ਕਿੱਥੇ ਦੇ ਰਹਿਣ ਵਾਲੇ ਸੀ ਇਹ?
ਗੋਬਿੰਦਪੁਰੇ ਦੇ ਜੀ ਤਿੰਨੇ, ਅਸੀਂ ਗੋਬਿੰਦਪੁਰੇ ਰਹਿੰਦੇ ਹਾਂ।
ਨਾਮ ਵਗੈਰਾ ਕੋਈ ਹੈ ਇਹਨਾਂ ਦਾ?
ਨਾਮ ਇੱਕ ਦਾ ਆਕਾਸ਼ ਆ, ਇੱਕ ਦਾ ਨਾਮ ਰੋਹਿਤ ਆ, ਇੱਕ ਦਾ ਨਾਮ ਮੋਹਨ ਆ।
ਅਤੇ ਇਕੱਠੇ ਰਹਿੰਦੇ ਤੁਸੀਂ?
ਇਕੱਠੇ ਰਹਿੰਦੇ ਆ ਲਾਗੇ ਇੱਕ, ਜਿੱਦਾਂ ਇੱਧਰ ਵਿਹੜੇ 'ਚ ਇੱਧਰ ਇੱਧਰ ਰਹਿੰਦੇ ਹਾਂ, ਲਾਗੇ ਛਾਗੇ ਹੀ ਰਹਿੰਦੇ, ਪਲਾਟ 'ਚ ਹੀ ਰਹਿੰਦੇ ਸੀ ਤਿੰਨੇ।
ਅਤੇ ਤਿੰਨਾਂ ਦੀ ਮੌਤ ਹੋ ਗਈ?
ਹਾਂ, ਤੂੰ ਮੈਂ ਦੇਖਿਆ ਇਹ ਕਹਿੰਦੇ ਤਿੰਨਾਂ ਦੀ ਹੋ ਗਈ ਹੈ ਜੀ।
ਇਹ ਕਾਹਤੇ ਸੀਗੇ?
ਸਕੂਟਰੀ 'ਤੇ ਸ਼ਾਇਦ ਸੀਗੇ ਕਿ ਮੋਟਰਸਾਈਕਲ 'ਤੇ ਸੀਗੇ ਜੀ।
ਨਹੀਂ, ਮੋਟਰਸਾਈਕਲ।
ਅੱਜ ਮੈਂ ਥਾਣੇ ਵਿੱਚ ਹਾਜ਼ਰ ਸੀਗਾ ਤੇ ਸ਼ਾਮੀ ਮੈਨੂੰ ਪਤਾ ਲੱਗਾ ਕਿ ਇੱਕ ਜਗਜੀਤਪੁਰ ਦੇ ਲਾਗੇ ਐਕਸੀਡੈਂਟ ਹੋਇਆ। ਮੈਂ ਮੌਕੇ ਤੇ ਗਿਆ, ਮੌਕੇ ਤੇ ਜਾ ਕੇ ਦੇਖਿਆ ਕਿ ਇੱਕ JCB ਔਰ ਇੱਕ ਮੋਟਰਸਾਈਕਲ ਉੱਥੇ ਖੜਾ ਸੀਗਾ, ਇੱਕ ਡੈਡ ਬੋਡੀ ਪਈ ਸੀਗੀ। ਤੇ ਜਦੋਂ ਉੱਥੇ ਮੈਂ ਗਿਆ ਤਾਂ ਪਬਲਿਕ ਕਾਫੀ ਇਕੱਠੀ ਹੋਈ ਸੀ। ਉਹਨਾਂ ਨੇ ਕਿਹਾ ਵੀ ਤਿੰਨਾਂ ਮੁੰਡਿਆਂ ਦਾ ਜਿਹੜਾ ਐਕਸੀਡੈਂਟ ਹੋਇਆ, ਇਹ ਹੁਸ਼ਿਆਰਪੁਰ ਵੱਲੋਂ ਆ ਰਹੇ ਸੀਗੇ ਤੇ ਇੱਧਰੋਂ ਜਿਹੜੀ ਆ ਫਗਵਾੜੇ ਵੱਲੋਂ ਜਾ ਰਹੀ ਸੀ JCB, ਉਹ ਜਗਜੀਤਪੁਰ ਨੂੰ ਮੁੜਨ ਲੱਗੀ ਸੀ, ਉਹ ਮੁੜ ਗਈ ਆ। ਇਹਨਾਂ ਦੇ ਆਪਸ ਵਿੱਚ ਉੱਥੇ ਟੱਕਰ ਹੋਈ ਆ।
ਇਹ ਮੁੰਡੇ ਕਾਹਤੇ ਸੀ ਜੀ?
ਮੁੰਡੇ ਮੋਟਰਸਾਈਕਲ ਤੇ ਸੀ।
ਅੱਛਾ, ਬਾਕੀ ਕੀ ਬਣਿਆ ਬਾਕੀਆਂ ਦਾ ਜੀ?
ਬਾਕੀ ਇਹ ਵੀ ਤਿੰਨੇ ਹੀ ਐਕਸਪਾਇਰ ਹੋ ਗਏ ਆ, ਤਿੰਨੇ ਡੈਡ ਹੋ ਗਏ।
ਤਿੰਨੇ ਹੀ ਡੈਡ ਹੋ ਗਏ। ਇਹ ਹਸਪੀਟਲ ਹੋ ਗਏ ਕਿ ਮੌਕੇ ਤੇ ਆ ਗਏ ਹੋ ਗਏ?
ਇੱਕ ਮੌਕੇ ਤੇ ਹੋ ਗਿਆ, ਦੋ ਹਸਪੀਟਲ ਜਾ ਕੇ ਅਹ, ਹੋਏ ਆ ਜੀ।
ਕੋਈ ਨਾਮ ਵਗੈਰਾ ਹੈ ਜੀ?
ਕੀ ਨਾਮ ਵਗੈਰਾ ਤਾਂ ਕਲੀਅਰ ਹੋ ਗਿਆ ਜੀ?
ਉਹ ਇੱਕ ਸੀਗਾ ਰੋਹਿਤ ਜੀ, ਸਨ ਆਫ ਦੁਬਈ, ਵਾਸੀ ਗੋਬਿੰਦਪੁਰਾ, ਤੇ ਦੂਸਰਾ ਹੈਗਾ ਜੀ ਅਸ਼ੀਸ਼ ਕੁਮਾਰ, ਸਨ ਆਫ ਗੋਲੂ, ਤੀਸਰਾ ਹੈਗਾ ਸੀਗਾ ਜੀ ਮਨੋਜ ਕੁਮਾਰ, ਵਾਸੀ ਗੋਬਿੰਦ। ਇਹ ਤਿੰਨੇ ਜਿਹੜਾ ਗੋਬਿੰਦ ਅ, ਦੇ ਰਹਿਣ ਵਾਲੇ ਆ, ਥਾਣਾ ਸਰ।
ਇਹਨੇ ਦੱਸਿਆ ਵੀ ਕਿੱਥੋਂ ਆ ਰਹੇ ਸੀ ਇਹ?
ਇਹ ਸਰ ਹੁਸ਼ਿਆਰਪੁਰ ਤੋਂ ਆ ਰਹੇ ਸੀ। ਇਹ ਕੰਮ ਕਰਦੇ ਸੀ ਦਾ ਟਾਈਲ ਪੱਥਰ ਵਗੈਰਾ ਦਾ ਕੰਮ ਕਰਦੇ ਸੀ।
ਤੇ ਜਿਹੜਾ JCB ਵਾਲਾ ਜੀ?
JCB ਵਾਲਾ ਜਿਹੜਾ ਸੀ ਉਹ ਮੌਕੇ ਤੋਂ ਦੌੜ ਗਿਆ ਸੀਗਾ ਜੀ।
ਹੂੰ। ਤੇ ਐਕਸੀਡੈਂਟ ਦਾ ਕਾਰਨ ਸਾਹਮਣੇ ਕੁਛ ਮੌਕੇ ਤੇ ਲੱਗਾ?
ਐਕਸੀਡੈਂਟ ਦਾ ਜਿਹੜੇ ਕਾਰਨ ਆ ਵੀ ਜਿਹੜੀ ਪਬਲਿਕ ਸੀ ਉਹ ਤੇ ਕਹਿ ਰਹੇ ਵੀ ਇਹਨਾਂ ਦਾ ਜਦੋਂ ਮੁੜਨ ਲੱਗੇ ਸੀ ਇਹਨਾਂ ਨੇ ਨਹੀਂ ਦੇਖਿਆ ਜਾਂ ਕਿੱਦਾਂ ਵੀ ਸੀਗਾ, ਤੇ ਉਹ ਇੱਕ ਦੂਜੇ ਦੇ ਵਿੱਚ ਵੱਜ ਗਏ।
ਹੂੰ ਹੂੰ। ਇੱਕ ਲੱਗੇ ਤੇ JCB ਕਬਜ਼ੇ 'ਚ ਹੈ ਜੀ?
JCB ਇਹੀ ਕਬਜ਼ੇ 'ਚ ਲੈ ਲਈ।
ਤੇ ਡਰਾਈਵਰ ਜੀ?
ਡਰਾਈਵਰ ਜਦੋਂ ਮੌਕੇ ਤੋਂ ਭੱਜ ਗਿਆ ਸੀ, ਸਾਡੇ ਜਾਣ ਤੋਂ ਪਹਿਲਾਂ ਉੱਥੋਂ ਪਤਾ ਖਿਸਕ ਗਿਆ ਸੀ।
ਤੇ ਕਿੰਨੇ ਵਿਅਕਤੀਆਂ ਡੈਡ ਬੋਡੀਆਂ ਜੀ?
ਡੈੱਡ ਬੋਡੀਆਂ ਤਿੰਨ ਨੇ ਜੀ।
ਉਹ
ਉਹ ਅਸੀਂ ਡੈੱਡ ਹਾਊਸ ਰਖਾ ਦਿੱਤੀ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਅਸੀਂ ਹੁਣ ਪਰਚਾ ਲੱਗੀ ਜੀ ਦਰਜ ਕਰਨ। ਅੱਜ ਮੈਂ ਥਾਣੇ ਵਿੱਚ ਹਾਜ਼ਰ ਸੀਗਾ ਤੇ ਸ਼ਾਮੀ ਮੈਨੂੰ ਪਤਾ ਲੱਗਾ ਕਿ ਇੱਕ ਜਗਜੀਤਪੁਰ ਦੇ ਲਾਗੇ ਐਕਸੀਡੈਂਟ ਹੋਇਆ। ਮੈਂ ਮੌਕੇ ਤੇ ਗਿਆ, ਮੌਕੇ ਤੇ ਜਾ ਕੇ ਦੇਖਿਆ ਕਿ ਇੱਕ JCB ਔਰ ਇੱਕ ਮੋਟਰਸਾਈਕਲ ਉੱਥੇ ਖੜਾ ਸੀਗਾ, ਇੱਕ ਡੈਡ ਬੋਡੀ ਪਈ ਸੀਗੀ। ਤੇ ਜਦੋਂ ਉੱਥੇ ਮੈਂ ਗਿਆ ਤਾਂ ਪਬਲਿਕ ਕਾਫੀ ਇਕੱਠੀ ਹੋਈ ਸੀ। ਉਹਨਾਂ ਨੇ ਕਿਹਾ ਵੀ ਤਿੰਨਾਂ ਮੁੰਡਿਆਂ ਦਾ ਜਿਹੜਾ ਐਕਸੀਡੈਂਟ ਹੋਇਆ, ਇਹ ਹੁਸ਼ਿਆਰਪੁਰ ਵੱਲੋਂ ਆ ਰਹੇ ਸੀਗੇ ਤੇ ਇੱਧਰੋਂ ਜਿਹੜੀ ਆ ਫਗਵਾੜੇ ਵੱਲੋਂ ਜਾ ਰਹੀ ਸੀ JCB, ਉਹ ਜਗਜੀਤਪੁਰ ਨੂੰ ਮੁੜਨ ਲੱਗੀ ਸੀ, ਉਹ ਮੁੜ ਗਈ ਆ। ਇਹਨਾਂ ਦੇ ਆਪਸ ਵਿੱਚ ਉੱਥੇ ਟੱਕਰ ਹੋਈ ਆ।
ਇਹ ਮੁੰਡੇ ਕਾਹਤੇ ਸੀ ਜੀ?
ਮੁੰਡੇ ਮੋਟਰਸਾਈਕਲ ਤੇ ਸੀ।
ਅੱਛਾ, ਬਾਕੀ ਕੀ ਬਣਿਆ ਬਾਕੀਆਂ ਦਾ ਜੀ?
ਬਾਕੀ ਇਹ ਵੀ ਤਿੰਨੇ ਹੀ ਐਕਸਪਾਇਰ ਹੋ ਗਏ ਆ, ਤਿੰਨੇ ਡੈਡ ਹੋ ਗਏ।
ਤਿੰਨੇ ਹੀ ਡੈਡ ਹੋ ਗਏ। ਇਹ ਹਸਪੀਟਲ ਹੋ ਗਏ ਕਿ ਮੌਕੇ ਤੇ ਆ ਗਏ ਹੋ ਗਏ?
ਇੱਕ ਮੌਕੇ ਤੇ ਹੋ ਗਿਆ, ਦੋ ਹਸਪੀਟਲ ਜਾ ਕੇ ਅਹ, ਹੋਏ ਆ ਜੀ।
ਕੋਈ ਨਾਮ ਵਗੈਰਾ ਹੈ ਜੀ?
ਕੀ ਨਾਮ ਵਗੈਰਾ ਤਾਂ ਕਲੀਅਰ ਹੋ ਗਿਆ ਜੀ?
ਉਹ ਇੱਕ ਸੀਗਾ ਰੋਹਿਤ ਜੀ, ਸਨ ਆਫ ਦੁਬਈ, ਵਾਸੀ ਗੋਬਿੰਦਪੁਰਾ, ਤੇ ਦੂਸਰਾ ਹੈਗਾ ਜੀ ਅਸ਼ੀਸ਼ ਕੁਮਾਰ, ਸਨ ਆਫ ਗੋਲੂ, ਤੀਸਰਾ ਹੈਗਾ ਸੀਗਾ ਜੀ ਮਨੋਜ ਕੁਮਾਰ ਵਾਸੀ ਗੋਬਿੰਦ। ਇਹ ਤਿੰਨੇ ਜਿਹੜਾ ਗੋਬਿੰਦ ਅ, ਦੇ ਰਹਿਣ ਵਾਲੇ ਥਾਣਾ ਸਰ।
ਇਹਨੇ ਦੱਸਿਆ ਵੀ ਕਿੱਥੋਂ ਆ ਰਹੇ ਸੀ ਇਹ?
ਇਹ ਸਰ ਹੁਸ਼ਿਆਰਪੁਰ ਤੋਂ ਆ ਰਹੇ ਸੀ। ਇਹ ਕੰਮ ਕਰਦੇ ਸੀ ਦਾ ਟਾਈਲ ਪੱਥਰ ਵਗੈਰਾ ਦਾ ਕੰਮ ਕਰਦੇ ਸੀ।
ਤੇ ਜਿਹੜਾ JCB ਵਾਲਾ ਜੀ?
JCB ਵਾਲਾ ਜਿਹੜਾ ਸੀ, ਉਹ ਮੌਕੇ ਤੋਂ ਦੌੜ ਗਿਆ ਸੀਗਾ ਜੀ।
ਤੇ ਐਕਸੀਡੈਂਟ ਦਾ ਕਾਰਨ ਸਾਹਮਣੇ ਕੁਝ ਮੌਕੇ ਤੇ ਲੱਗਾ?
ਐਕਸੀਡੈਂਟ ਦਾ ਜਿਹੜੇ ਕਾਰਨ ਆ ਵੀ ਜਿਹੜੀ ਪਬਲਿਕ ਸੀ, ਉਹ ਤੇ ਕਹਿ ਰਹੇ ਵੀ ਇਹਨਾਂ ਦਾ ਜਦੋਂ ਮੁੜਨ ਲੱਗੇ ਸੀ, ਇਹਨਾਂ ਨੇ ਨਹੀਂ ਦੇਖਿਆ ਜਾਂ ਕਿੱਦਾਂ ਵੀ ਸੀਗਾ, ਤੇ ਉਹ ਇੱਕ ਦੂਜੇ ਦੇ ਵਿੱਚ ਵੱਜ ਗਏ।
ਇੱਕ ਲੱਗੇ ਤੇ JCB ਕਬਜ਼ੇ 'ਚ ਹੈ ਜੀ?
JCB ਅਸੀਂ ਕਬਜ਼ੇ 'ਚ ਲੈ ਲਈ।
ਤੇ ਡਰਾਈਵਰ ਜੀ?
ਡਰਾਈਵਰ ਜਦੋਂ ਮੌਕੇ ਤੋਂ ਭੱਜ ਗਿਆ ਸੀ, ਸਾਡੇ ਜਾਣ ਤੋਂ ਪਹਿਲਾਂ ਉੱਥੋਂ ਪਤਾ ਖਿਸਕ ਗਿਆ ਸੀ।
ਤੇ ਕਿੰਨੇ ਵਿਅਕਤੀਆਂ ਡੈਡ ਬੋਡੀਆਂ ਜੀ?
ਡੈੱਡ ਬੋਡੀਆਂ ਤਿੰਨ ਨੇ ਜੀ।
ਉਹ
ਉਹ ਅਸੀਂ ਡੈੱਡ ਹਾਊਸ ਰਖਾ ਦਿੱਤੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਅਸੀਂ ਹੁਣ ਪਰਚਾ ਲੱਗੀ ਜੀ ਦਰਜ ਕਰਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।